ਸਾਰੇ ਹੀ ਵਿਦਿਆਰਥੀਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਸਵਾਗਤ ਹੈ ਜੀ ਸਭ ਦਾ ਤੁਹਾਡੇ ਆਪਣੇ YouTube channel Punjab Wisdom ਦੇ ਉੱਪਰ। ਅੱਜ ਦੀ ਵੀਡੀਓ ਰਾਹੀਂ ਆਪਾਂ ਜੀ ਪੰਜਾਬੀ ਪੇਪਰ A ਦੇ ਲਈ ਪੰਜਾਬੀ ਸਾਹਿਤ ਦਾ ਜੋ ਟੌਪਿਕ ਹੈ ਸੂਫੀ ਕਾਵਿਧਾਰਾ, ਉਸ ਦੇ ਸਾਰੇ ਹੀ ਕਵੀਆਂ ਬਾਰੇ ਡਿਸਕਸ ਕਰ ਰਹੇ ਹਾਂ। ਠੀਕ ਹੈ ਜੀ, ਜਿਵੇਂ ਕਿ ਬਾਬਾ ਫਰੀਦ ਜੀ, ਸ਼ਾਹ ਹੁਸੈਨ ਜੀ ਅਤੇ ਸੁਲਤਾਨ ਬਾਹੂ। ਠੀਕ ਹੈ ਜੀ, ਇਹ ਤਿੰਨੋਂ ਕਵੀ ਜੋ ਆਪਣੇ ਸੂਫੀ ਕਾਵਿਧਾਰਾ ਦੇ ਕਵੀ ਹੋਏ ਨੇ। ਠੀਕ ਹੈ ਜੀ, ਇਹਨਾਂ ਦੇ ਨਾਲ ਰਿਲੇਟਡ ਪੇਪਰ ਦੇ ਵਿੱਚ ਜੋ ਵੀ ਸਵਾਲ ਆਪਾਂ ਨੂੰ ਪੁੱਛੇ ਜਾਂਦੇ ਹਨ, ਉਹਨਾਂ ਬਾਰੇ ਆਪਾਂ ਡਿਸਕਸ ਕਰਾਂਗੇ। ਠੀਕ ਹੈ ਜੀ, ਆਪਾਂ ਇੱਕ ਇੱਕ ਕਰਕੇ ਡਿਸਕਸ ਕਰਦੇ ਹਾਂ। ਸਭ ਤੋਂ ਪਹਿਲਾਂ ਆਪਾਂ ਜੀ ਬਾਬਾ ਫਰੀਦ ਜੀ ਬਾਰੇ ਪੜ੍ਹਦੇ ਹਾਂ। ਠੀਕ ਹੈ ਜੀ, ਉਹਨਾਂ ਦਾ ਜੀਵਨ ਤੇ ਉਹਨਾਂ ਦੀਆਂ ਜੋ ਰਚਨਾਵਾਂ ਨੇ, ਠੀਕ ਹੈ ਜੀ, ਜਾਂ ਜਿਹੜੇ ਜਿਹੜੇ ਸਵਾਲ ਆਪਾਂ ਨੂੰ ਪੇਪਰ ਦੇ ਵਿੱਚ ਪੁੱਛੇ ਜਾਂਦੇ ਹਨ, ਉਹ ਆਪਾਂ ਡਿਸਕਸ ਕਰਾਂਗੇ। ਸੋ ਆਪਾਂ ਪੜ੍ਹਦੇ ਹਾਂ ਬਾਬਾ ਫਰੀਦ ਜੀ। ਇਹਨਾਂ ਦਾ ਜੀ ਡੇਟ ਆਫ ਬਰਥ ਹੈ ਗਿਆਰਾਂ ਸੌ ਤਿਹੱਤਰ ਤੋਂ ਬਾਰਾਂ ਸੌ ਛਿਆਹਠ ਈਸਵੀ ਤੱਕ। ਠੀਕ ਹੈ ਜੀ, ਬਾਬਾ ਫਰੀਦ ਜੀ ਨੂੰ ਪੰਜਾਬੀ ਸਾਹਿਤ ਦਾ ਪਿਤਾਮਾ ਆਖਿਆ ਜਾਂਦਾ ਹੈ। ਸਭ ਤੋਂ ਮੇਨ ਗੱਲ, ਪਹਿਲਾ ਹੀ ਸਵਾਲ ਬਣ ਜਾਂਦਾ ਹੈ, ਪੰਜਾਬੀ ਸਾਹਿਤ ਦਾ ਪਿਤਾਮਾ ਕਿਹਨਾਂ ਨੂੰ ਕਿਹਾ ਜਾਂਦਾ ਹੈ? ਆਪਣਾ ਉੱਤਰ ਆਏਗਾ ਜੀ ਬਾਬਾ ਫਰੀਦ ਜੀ ਨੂੰ। ਠੀਕ ਹੈ, ਬਾਬਾ ਫਰੀਦ ਜੀ ਪੰਜਾਬੀ ਦੇ ਪਹਿਲੇ ਸੂਫੀ ਕਵੀ ਹੋਏ ਹਨ। ਠੀਕ ਹੈ ਜੀ, ਦੂਸਰੀ ਮੇਨ ਗੱਲ, ਬਾਬਾ ਫਰੀਦ ਜੀ ਕਿਹੜੇ ਕਵੀ ਹੋਏ ਨੇ ਜੀ? ਸੂਫੀ ਕਵੀ, ਪਹਿਲੇ ਸੂਫੀ ਕਵੀ, ਜਿਨ੍ਹਾਂ ਨੇ ਪਹਿਲੀ ਵਾਰੀ ਸੂਫੀ ਵਿਚਾਰਧਾਰਾ ਨੂੰ ਪੰਜਾਬੀ ਭਾਸ਼ਾ ਵਿੱਚ ਲਿਆਂਦਾ ਅਤੇ ਪੰਜਾਬੀ ਵਿੱਚ ਰਚਨਾ ਕਰਕੇ ਸਾਹਿਤਿਕ ਗੌਰਵ ਬਖਸ਼ਿਆ। ਠੀਕ ਹੈ ਜੀ, ਅੱਗੇ ਲਿਖਿਆ ਹੈ ਇਹਨਾਂ ਦੇ ਜਨਮ ਬਾਰੇ। ਆਪ ਜੀ ਦਾ ਜਨਮ ਗਿਆਰਾਂ ਸੌ ਤਿਹੱਤਰ ਈਸਵੀ ਨੂੰ ਪਿੰਡ ਖੋਤਵਾਲ, ਜ਼ਿਲ੍ਹਾ ਮੁਲਤਾਨ ਵਿੱਚ ਜਮਾਲੂਦੀਨ ਸੁਲੇਮਾਨ ਦੇ ਘਰ ਹੋਇਆ। ਆਪ ਜੀ ਦੀ ਮਾਤਾ ਦਾ ਨਾਮ ਬੀਬੀ ਮਰੀਅਮ ਸੀ। ਕਈ ਜਗ੍ਹਾ ਜੀ ਇਹ ਬੀਬੀ ਕੁਲਸੁਮ ਵੀ ਲਿਖਿਆ ਹੁੰਦਾ ਹੈ। ਠੀਕ ਹੈ ਜੀ, ਵੈਸੇ ਮਾਤਾ ਪਿਤਾ ਬਾਰੇ ਸਵਾਲ ਨਹੀਂ ਪੁੱਛਿਆ ਜਾਂਦਾ। ਠੀਕ ਹੈ, ਇਹਨਾਂ ਦਾ ਜਨਮ ਹੋਇਆ ਜੀ ਗਿਆਰਾਂ ਸੌ ਤਿਹੱਤਰ ਨੂੰ। ਠੀਕ ਹੈ, ਕਿੱਥੇ ਹੋਇਆ? ਪਿੰਡ ਖੋਤਵਾਲ, ਜ਼ਿਲ੍ਹਾ ਮੁਲਤਾਨ, ਅੱਜ ਕੱਲ੍ਹ ਪਾਕਿਸਤਾਨ ਦੇ ਵਿੱਚ। ਠੀਕ ਹੈ ਜੀ, ਅੱਗੇ ਪੜ੍ਹਦੇ ਹਾਂ। ਅੱਗੇ ਹੈ ਜੀ, ਆਪ ਦਾ ਪਰਿਵਾਰਿਕ ਪਿਛੋਕੜ ਕਾਬਲ ਦੇ ਨਾਲ ਜੁੜਦਾ ਹੈ। ਉੱਥੋਂ ਆਪ ਦਾ ਪਰਿਵਾਰ ਖੋਤਵਾਲ ਆ ਕੇ ਵਸ ਗਿਆ ਸੀ। ਠੀਕ ਹੈ ਜੀ, ਇਹਨਾਂ ਦਾ ਜੋ ਪਿਛੋਕੜ ਸੀ ਉਹ ਕਾਬਲ ਕੰਧਾਰ ਦੇ ਨਾਲ ਜੁੜਦਾ ਸੀ। ਠੀਕ ਹੈ ਜੀ, ਉੱਥੋਂ ਇਹ ਪਾਕਿਸਤਾਨ ਦੇ ਵਿੱਚ ਆ ਕੇ ਖੋਤਵਾਲ ਵਿਖੇ ਵਸ ਗਏ ਸੀ। ਦੱਸਿਆ ਜਾਂਦਾ ਹੈ ਕਿ ਆਪ ਜੀ ਨੇ ਗਜਨੀ ਅਤੇ ਕਾਬਲ ਤੋਂ ਇਸਲਾਮੀ ਵਿੱਦਿਆ ਪ੍ਰਾਪਤ ਕੀਤੀ ਸੀ।
ਆਪ ਜੀ ਨੇ ਸਭ ਤੋਂ ਪਹਿਲਾਂ ਦੀਨੀ ਤਾਲੀਮ ਮੁਲਤਾਨ ਦੇ ਬਹਾਉਦੀਨ ਜ਼ਕਰੀਆ ਪਾਸੋਂ ਲਈ ਸੀ। ਠੀਕ ਹੈ ਜੀ, ਇਹ ਉਹਨਾਂ ਦੇ ਗੁਰੂ ਨੇ। ਇਹਨਾਂ ਤੋਂ ਵੀ ਪੁੱਛਿਆ ਜਾ ਸਕਦਾ ਵੀ ਉਹਨਾਂ ਨੇ ਕਿਸ ਤੋਂ ਤਾਲੀਮ ਲਈ? ਬਹਾਉਦੀਨ ਜ਼ਕਰੀਆ ਤੋਂ। ਬਾਅਦ ਵਿੱਚ ਆਪ ਜੀ ਨੂੰ ਖਵਾਜਾ ਬਖਤਿਆਰ ਕਾਕੀ ਮਿਲੇ, ਜਿਨ੍ਹਾਂ ਨੂੰ ਆਪ ਨੇ ਆਪਣਾ ਮੁਰਸ਼ਿਦ ਧਾਰਨ ਕਰ ਲਿਆ ਸੀ। ਠੀਕ ਹੈ ਜੀ, ਇਹ ਪੇਪਰ ਦੇ ਵਿੱਚ ਬਹੁਤ ਵਾਰ ਪੁੱਛਿਆ ਜਾਂਦਾ ਹੈ ਜੀ, ਖਵਾਜਾ ਬਖਤਿਆਰ ਕਾਕੀ। ਠੀਕ ਹੈ ਜੀ, ਇਹਨਾਂ ਦੇ ਧਾਰਮਿਕ ਗੁਰੂ ਸੀ ਬਾਬਾ ਫਰੀਦ ਜੀ। ਉਹਨਾਂ ਦਾ ਨਾਮ ਕੀ ਸੀ? ਖਵਾਜਾ ਬਖਤਿਆਰ ਕਾਕੀ। ਜਦੋਂ ਖਵਾਜਾ ਬਖਤਿਆਰ ਕਾਕੀ ਦੀ ਮੌਤ ਹੋਈ, ਆਪ ਜੀ ਨੂੰ ਚਿਸ਼ਤੀ ਸੰਪਰਦਾਇ ਦਾ ਮੁਖੀ ਬਣਾ ਦਿੱਤਾ ਗਿਆ। ਠੀਕ ਹੈ ਜੀ, ਇਹਨਾਂ ਨੂੰ ਕਿਹੜੇ ਸੰਪਰਦਾਇ ਦਾ ਮੁਖੀ ਬਣਾਇਆ ਸੀ? ਚਿਸ਼ਤੀ ਸੰਪਰਦਾਇ ਦਾ। ਦਿੱਲੀ 'ਚ ਆਪ ਜੀ ਜ਼ਿਆਦਾ ਸਮਾਂ ਨਾ ਰਹੇ। ਉਸ ਸਮੇਂ ਕਿੱਥੇ ਸੀ ਬਾਬਾ ਫਰੀਦ ਜੀ? ਦਿੱਲੀ ਵਿੱਚ। ਉਸ ਸਮੇਂ ਫਿਰ ਇਹ ਉੱਥੇ ਜ਼ਿਆਦਾ ਸਮਾਂ ਨਾ ਰਹੇ ਅਤੇ ਵਾਪਸ ਪਾਕ ਪਟਨ ਵਿੱਚ ਆ ਕੇ ਵਸ ਗਏ। ਅੱਜ ਕੱਲ੍ਹ ਆਪ ਜੀ ਦੀ ਮਜ਼ਾਰ ਵੀ ਪਾਕ ਪਟਨ ਵਿਖੇ ਸਥਿਤ ਹੈ। ਠੀਕ ਹੈ ਜੀ, ਇਹ ਹੁਣੇ ਹੀ ਲੇਟੈਸਟ ਹੋਇਆ ਪੇਪਰ ਪੀ ਟ੍ਰਿਪਲ ਐਸ ਬੀ ਦਾ, ਉਹਦੇ ਵਿੱਚ ਪੁੱਛਿਆ ਗਿਆ ਸੀ ਕਿ ਬਾਬਾ ਫਰੀਦ ਦੀ ਮਜ਼ਾਰ ਕਿਸ ਜਗ੍ਹਾ ਤੇ ਹੈ, ਤਾਂ ਆਪਣਾ ਉੱਤਰ ਆਇਆ ਸੀ ਜੀ ਪਾਕ ਪਟਨ ਦੇ ਵਿੱਚ। ਠੀਕ ਹੈ ਜੀ, ਇਸ ਤਰ੍ਹਾਂ ਦੇ ਸਵਾਲ ਆਪਾਂ ਨੂੰ ਪੇਪਰ ਦੇ ਵਿੱਚ ਦੇਖਣ ਨੂੰ ਮਿਲ ਜਾਂਦੇ ਨੇ। ਅੱਗੇ ਪੜ੍ਹਦੇ ਹਾਂ। ਅੱਗੇ ਹੈ ਜੀ, ਆਪ ਜੀ ਦਾ ਦੇਹਾਂਤ ਬਾਰਾਂ ਸੌ ਛਿਆਹਠ ਈਸਵੀ ਵਿੱਚ ਹੋਇਆ ਹੋ ਗਿਆ। ਬਾਬਾ ਫਰੀਦ ਜੀ ਦੇ ਗੁਰੂ ਗ੍ਰੰਥ ਸਾਹਿਬ ਵਿੱਚ ਇੱਕ ਸੌ ਬਾਰਾਂ ਸ਼ਲੋਕ, ਚਾਰ ਸ਼ਬਦ ਦਰਜ ਹਨ। ਠੀਕ ਹੈ ਜੀ, ਸਭ ਤੋਂ ਮੇਨ ਗੱਲ ਪੇਪਰ ਦੇ ਵਿੱਚ ਜੋ ਪੁੱਛੀ ਜਾਂਦੀ ਹੈ, ਗੁਰੂ ਗ੍ਰੰਥ ਸਾਹਿਬ ਵਿੱਚ ਬਾਬਾ ਫਰੀਦ ਜੀ ਦੀ ਬਾਣੀ ਬਾਰੇ। ਗੁਰੂ ਗ੍ਰੰਥ ਸਾਹਿਬ ਵਿੱਚ ਇੱਕ ਸੌ ਬਾਰਾਂ ਸ਼ਲੋਕ ਨੇ ਜੀ ਬਾਬਾ ਫਰੀਦ ਦੇ, ਚਾਰ ਸ਼ਬਦ। ਠੀਕ ਹੈ ਜੀ, ਇਹ ਚਾਰ ਸ਼ਬਦ ਵਿੱਚੋਂ ਦੋ ਸ਼ਬਦ ਰਾਗ ਆਸਾ ਵਿੱਚ ਅਤੇ ਦੋ ਸ਼ਬਦ ਰਾਗ ਸੂਹੀ ਵਿੱਚ ਦਰਜ ਨੇ। ਠੀਕ ਹੈ ਜੀ, ਆਪ ਜੀ ਦੀ ਗੁਰਬਾਣੀ ਬੜੀ ਸਰਲ ਅਤੇ ਸਪਸ਼ਟ ਹੈ, ਜਿਸ ਵਿੱਚ ਅਰਬੀ, ਫਾਰਸੀ ਤੋਂ ਇਲਾਵਾ ਲਹਿੰਦੀ ਭਾਸ਼ਾ ਦਾ ਪ੍ਰਭਾਵ ਕਾਫੀ ਦੇਖਣ ਨੂੰ ਮਿਲਦਾ ਹੈ। ਆਪ ਜੀ ਦੀ ਗੁਰਬਾਣੀ ਦੀ ਮੂਲ ਧਾਰਾ ਪ੍ਰੇਮ ਅਤੇ ਵਿਜੋਗ ਹੈ। ਆਪਣੇ ਬਚਨਾਂ ਦੀ ਮਿਠਾਸ ਕਰਕੇ ਹੀ ਆਪ ਜੀ ਦਾ ਨਾਮ ਸ਼ੱਕਰਗੰਜ ਪੈ ਗਿਆ ਸੀ। ਠੀਕ ਹੈ ਜੀ, ਇਹਨਾਂ ਦਾ ਦੇਹਾਂਤ ਕਦੋਂ ਹੋਇਆ ਜੀ? ਬਾਰਾਂ ਸੌ ਛਿਆਹਠ ਈਸਵੀ ਨੂੰ। ਠੀਕ ਹੈ ਜੀ, ਪੇਪਰ ਦੇ ਲਈ ਸਭ ਤੋਂ ਮੇਨ ਗੱਲ ਕੀ ਹੈ? ਇਹਨਾਂ ਦੇ ਸ਼ਲੋਕ ਇੱਕ ਸੌ ਬਾਰਾਂ ਸ਼ਲੋਕ ਨੇ। ਠੀਕ ਹੈ ਜੀ, ਚਾਰ ਸ਼ਬਦ, ਦੋ ਰਾਗ ਆਸਾ ਅਤੇ ਦੋ ਰਾਗ ਸੂਹੀ ਵਿੱਚ ਦਰਜ ਨੇ। ਠੀਕ ਹੈ ਜੀ, ਇਹ ਬਾਬਾ ਫਰੀਦ ਜੀ ਦੇ ਜੀਵਨ ਬਾਰੇ ਸੀ। ਅੱਗੇ ਪੜ੍ਹਦੇ ਹਾਂ ਆਪਾਂ। ਅੱਗੇ ਹੈ ਜੀ ਸ਼ਾਹ ਹੁਸੈਨ ਜੀ। ਠੀਕ ਹੈ ਜੀ, ਇਹਨਾਂ ਦਾ ਪੰਦਰਾਂ ਸੌ ਉਨਤਾਲੀ ਤੋਂ ਪੰਦਰਾਂ ਸੌ ਤਰਾਨਵੇਂ ਦਾ ਜੀਵਨ ਕਾਲ ਹੈ। ਇਹਨਾਂ ਬਾਰੇ ਪੜ੍ਹਦੇ ਹਾਂ।
ਸ਼ਾਹ ਹੁਸੈਨ ਪੰਜਾਬੀ ਸੂਫੀ ਕਾਵਿਧਾਰਾ ਦੇ ਦੂਜੇ ਕਵੀ ਹੋਏ ਨੇ। ਠੀਕ ਹੈ ਜੀ। ਆਪ ਜੀ ਦਾ ਜਨਮ ਪੰਦਰਾਂ ਸੌ ਉਨਤਾਲੀ ਈਸਵੀ ਵਿੱਚ ਸ਼ੇਖ ਉਸਮਾਨ ਦੇ ਘਰ ਹੋਇਆ। ਆਪ ਜੀ ਦਾ ਪਿਤਰੀ ਕਿੱਤਾ ਜੁਲਾਹੇ ਦਾ ਸੀ। ਠੀਕ ਹੈ ਜੀ। ਭਗਤ ਕਬੀਰ ਜੀ ਵਾਂਗ ਇਹਨਾਂ ਦਾ ਕਿਹੜਾ ਕਿੱਤਾ ਸੀ? ਜੁਲਾਹੇ ਦਾ। ਠੀਕ ਹੈ ਜੀ। ਇਸ ਦਾ ਹਵਾਲਾ ਆਪ ਨੇ ਆਪਣੀ ਰਚਨਾ ਵਿੱਚ ਵੀ ਕੀਤਾ ਹੈ। ਨਾਉ ਹੁਸੈਨਾ ਤੇ ਜਾਤ ਜੁਲਾਹਾ, ਗਾਲਾਂ ਦਿੰਦੀਆਂ ਤਾਣੀ ਵਾਲੀਆਂ। ਠੀਕ ਹੈ ਜੀ। ਇਹਨਾਂ ਨੇ ਆਪਣੀ ਜਾਤ ਦਾ ਵੀ ਜ਼ਿਕਰ ਆਪਣੀਆਂ ਰਚਨਾਵਾਂ ਵਿੱਚ ਕੀਤਾ ਹੋਇਆ। ਠੀਕ ਹੈ। ਅੱਗੇ ਲਿਖਿਆ, ਸ਼ਾਹ ਹੁਸੈਨ ਨੇ ਪੰਜਾਬੀ ਸਾਹਿਤ ਵਿੱਚ ਇੱਕ ਨਵਾਂ ਮੋੜ ਦਿੱਤਾ। ਆਪ ਆਪ ਨੇ ਆਪਣੀ ਸਾਰੀ ਰਚਨਾ ਕਾਫੀ ਰੂਪ ਵਿੱਚ ਲਿਖੀ। ਸਭ ਤੋਂ ਮੇਨ ਗੱਲ ਸ਼ਾਹ ਹੁਸੈਨ ਬਾਰੇ, ਕਾਫੀਆਂ ਦੀ ਜੋ ਪਰੰਪਰਾ ਕਿਸ ਵੱਲੋਂ ਸ਼ੁਰੂ ਕੀਤੀ ਗਈ? ਸ਼ਾਹ ਹੁਸੈਨ ਵੱਲੋਂ। ਇਹਨਾਂ ਦੀ ਕਾਫੀਆਂ ਦੀ ਗਿਣਤੀ ਕਿੰਨੀ ਹੈ? ਇੱਕ ਸੌ ਤਰੇਹਠ। ਅੱਗੇ ਹੈ, ਇਹਨਾਂ ਵਿੱਚ ਇਸ਼ਕ ਦੀ ਤੀਬਰ ਵੇਗ, ਪਿਆਰ ਦਾ ਵਿਯੋਗ ਬੜੇ ਹੀ ਸਰਲ ਸ਼ਬਦਾਂ ਵਿੱਚ ਪ੍ਰਗਟ ਹੁੰਦਾ ਹੈ। ਠੀਕ ਹੈ ਜੀ। ਇਹਨਾਂ ਨੇ ਕਾਫੀ ਨੂੰ ਪ੍ਰਮੋਟ ਕੀਤਾ। ਠੀਕ ਹੈ। ਇਹਨਾਂ ਨੇ ਕਿੰਨੀਆਂ ਕਾਫੀਆਂ ਸੀ? ਇੱਕ ਸੌ ਤਰੇਹਠ। ਅੱਗੇ ਪੜ੍ਹਦੇ ਹਾਂ। ਅੱਗੇ ਹੈ ਜੀ, ਆਪ ਜੀ ਨੂੰ ਮਾਧੋ ਲਾਲ ਅਤੇ ਲਾਲ ਹੁਸੈਨ ਵੀ ਕਿਹਾ ਜਾਂਦਾ ਹੈ। ਠੀਕ ਹੈ ਜੀ। ਪੇਪਰ ਦੇ ਵਿੱਚ ਕਈ ਵਾਰੀ ਪੁੱਛ ਲਿਆ ਜਾਂਦਾ ਹੈ, ਲਾਲ ਹੁਸੈਨ ਜਾਂ ਮਾਧੋ ਲਾਲ ਕਿਹਨਾਂ ਨੂੰ ਕਿਹਾ ਜਾਂਦਾ ਹੈ, ਤਾਂ ਆਪਣਾ ਉੱਤਰ ਆਏਗਾ ਜੀ ਸ਼ਾਹ ਹੁਸੈਨ। ਠੀਕ ਹੈ ਜੀ। ਮਾਧੋ ਲਾਲ ਕੌਣ ਸੀ? ਇਹਨਾਂ ਦੇ ਜੀ ਇੱਕ ਹਿੰਦੂ ਮਿੱਤਰ ਸੀ। ਕਿਹਨਾਂ ਦਾ? ਸ਼ਾਹ ਹੁਸੈਨ ਦਾ। ਇਹ ਤੁਸੀਂ ਪੜ੍ਹ ਸਕਦੇ ਹੋ। ਠੀਕ ਹੈ ਜੀ। ਉਹ ਕਹਿੰਦੇ ਵੀ ਇੱਕ ਵਾਰ ਜਿਹੜਾ ਮਾਧੋ ਲਾਲ ਹੈ, ਠੀਕ ਹੈ ਜੀ, ਉਹਦੇ ਮਾਤਾ ਪਿਤਾ ਸ਼ਾਹ ਹੁਸੈਨ ਕੋਲ ਚੱਲ ਕੇ ਆਉਂਦੇ ਨੇ ਕਿ ਆ ਜਾ, ਤੈਨੂੰ ਹਰਿਦੁਆਰ ਲੈ ਚੱਲਦੇ ਹਾਂ। ਠੀਕ ਹੈ। ਪਰ ਸ਼ਾਹ ਹੁਸੈਨ ਜੀ ਉਹਨਾਂ ਨੂੰ ਨਾ ਕਰ ਦਿੰਦੇ ਨੇ। ਠੀਕ ਹੈ ਜੀ। ਤੇ ਮਾਧੋ ਲਾਲ ਨੂੰ ਵੀ ਨਾਲ ਜਾਣ ਨਹੀਂ ਦਿੰਦੇ। ਠੀਕ ਹੈ। ਫਿਰ ਇੱਕ ਦਿਨ ਮਾਧੋ ਲਾਲ ਜੀ ਉਹਨਾਂ ਨੂੰ ਕਹਿੰਦੇ ਨੇ ਕਿ ਮੈਂ ਵੀ ਹਰਿਦੁਆਰ ਜਾਣਾ ਸੀ, ਤਾਂ ਉਹ ਇੱਕ ਕਰਾਮਾਤ ਕਰਕੇ ਦਿਖਾਉਂਦੇ ਨੇ, ਹਨਾ ਜੀ। ਤੇ ਉਹ ਮਾਧੋ ਲਾਲ ਨੂੰ ਕਹਿੰਦੇ ਨੇ ਕਿ ਅੱਖਾਂ ਮੀਚ, ਚਲੋ ਮੈਂ ਤੁਹਾਨੂੰ ਹਰਿਦੁਆਰ ਲੈ ਚੱਲਦਾ। ਜਦੋਂ ਕਹਿੰਦੇ ਮਾਧੋ ਲਾਲ ਅੱਖਾਂ ਖੋਲ੍ਹਦਾ ਤਾਂ ਉਹ ਸੱਚਮੁੱਚ ਹੀ ਹਰਿਦੁਆਰ ਵਿਖੇ ਹੁੰਦਾ। ਠੀਕ ਹੈ ਜੀ। ਇਹ ਉਹਨਾਂ ਦਾ ਪਿਆਰ ਸੀ ਕਿਹਨਾਂ ਨਾਲ? ਮਾਧੋ ਲਾਲ ਨਾਲ। ਇਸ ਕਰਕੇ ਉਹਨਾਂ ਨੂੰ ਮਾਧੋ ਲਾਲ ਵੀ ਕਿਹਾ ਜਾਂਦਾ ਸੀ। ਇਹ ਪਾਠਕ ਹੈ ਜੋ ਪੜ੍ਹ ਸਕਦੇ ਨੇ। ਅੱਗੇ ਹੈ ਜੀ, ਅੱਗੇ ਇੱਕ ਹੋਰ ਇਹਨਾਂ ਦੇ ਜੀਵਨ ਦੀ ਘਟਨਾ ਲਿਖੀ ਹੋਈ ਹੈ। ਇੱਕ ਵਾਰ ਆਪ ਨੂੰ ਸੂਫੀ ਮਤ ਦਾ ਅਜਿਹਾ ਰੰਗ ਚੜ੍ਹਿਆ ਕਿ ਕੁਰਾਨ ਸ਼ਰੀਫ ਨੂੰ ਖੂਹ ਵਿੱਚ ਸੁੱਟ ਦਿੱਤਾ। ਠੀਕ ਹੈ ਜੀ। ਇਹਨੇ ਕੀ ਕੀ ਕੀਤਾ? ਇੱਕ ਵਾਰ ਕੁਰਾਨ ਸ਼ਰੀਫ ਨੂੰ ਖੂਹ ਵਿੱਚ ਸੁੱਟਤਾ।
ਜਦੋਂ ਆਪ ਦੇ ਹੁਕਮਾਂ ਅਨੁਸਾਰ ਕੁਰਾਨ ਸ਼ਰੀਫ ਨੂੰ ਖੂਹ ਵਿੱਚੋਂ ਕੱਢਿਆ ਗਿਆ, ਤਾਂ ਉਹ ਪਹਿਲਾਂ ਵਾਂਗ ਬਿਲਕੁਲ ਸੁੱਕਾ ਸੀ। ਠੀਕ ਹੈ ਜੀ, ਇਹ ਕਿਤਾਬਾਂ ਦੇ ਵਿੱਚ ਜਾਂ ਸਾਹਿਤ ਦੇ ਵਿੱਚ ਲਿਖਿਆ ਆਪਾਂ ਨੂੰ ਮਿਲਦਾ ਹੈ। ਠੀਕ ਹੈ ਜੀ, ਹੂਬਹੂ ਉਹ ਘਟਨਾਵਾਂ ਅੱਗੇ ਚੱਲੀਆਂ ਆ ਰਹੀਆਂ ਨੇ। ਠੀਕ ਹੈ ਜੀ, ਅੱਗੇ ਲਿਖਿਆ ਹੈ, ਹੁਸੈਨ ਨੂੰ ਲਾਲ ਹੁਸੈਨ ਵੀ ਕਿਹਾ ਜਾਂਦਾ। ਕਿਉਂ ਕਿਹਾ ਜਾਂਦਾ? ਇਸ ਲਈ ਕਿਹਾ ਜਾਂਦਾ ਹੈ ਕਿਉਂਕਿ ਆਪ ਜੀ ਲਾਲ ਰੰਗ ਦੇ ਕੱਪੜੇ ਜ਼ਿਆਦਾ ਪਾਉਂਦੇ ਸੀ। ਠੀਕ ਹੈ ਜੀ, ਕਿਹੜੇ ਰੰਗ ਦੇ ਕੱਪੜੇ ਪਾਉਂਦੇ ਸੀ? ਲਾਲ ਰੰਗ ਦੇ। ਆਪ ਜੀ ਦੀ ਮੌਤ ਪੰਦਰਾਂ ਸੌ ਤਰਾਨਵੇਂ ਈਸਵੀ ਨੂੰ ਹੋਈ। ਆਪ ਜੀ ਦੀ ਕਬਰ ਬਾਗਨਪੁਰੇ ਲਾਹੌਰ ਵਿੱਚ ਕਾਇਮ ਹੈ, ਜਿੱਥੇ ਹਰ ਸਾਲ ਮੇਲਾ ਲੱਗਦਾ ਹੈ। ਠੀਕ ਹੈ ਜੀ, ਕਿੱਥੇ ਹੈ? ਬਾਗਨਪੁਰੇ ਲਾਹੌਰ ਦੇ ਵਿੱਚ, ਜਿੱਥੇ ਉੱਥੇ ਇਹਨਾਂ ਦੀ ਮਜ਼ਾਰ ਤੇ ਹਰ ਸਾਲ ਮੇਲਾ ਲੱਗਦਾ ਹੈ। ਠੀਕ ਹੈ ਜੀ, ਇਹ ਆਪਣਾ ਸ਼ਾਹ ਹੁਸੈਨ ਬਾਰੇ ਸੀ, ਜੋ ਵੀ ਆਪਾਂ ਨੂੰ ਪੇਪਰ ਦੇ ਵਿੱਚ ਸਵਾਲ ਪੁੱਛੇ ਜਾ ਸਕਦੇ ਨੇ। ਅੱਗੇ ਹੈ ਜੀ ਲਾਸਟ ਕਵੀ ਸੁਲਤਾਨ ਬਾਹੂ ਜੀ। ਠੀਕ ਹੈ ਜੀ, ਸੂਫੀ ਕਾਵਿਧਾਰਾ ਦੇ। ਇਹਨਾਂ ਦਾ ਸੋਲਾਂ ਸੌ ਇਕੱਤੀ ਤੋਂ ਸੋਲਾਂ ਸੌ ਇਕਾਨਵੇਂ ਤੱਕ ਦਾ ਜੀਵਨ ਕਾਲ ਹੈ। ਇਹਨਾਂ ਬਾਰੇ ਪੜ੍ਹਦੇ ਹਾਂ। ਸੁਲਤਾਨ ਬਾਹੂ ਪੰਜਾਬੀ ਸੂਫੀ ਕਾਵਿ ਦਾ ਇੱਕ ਪ੍ਰਸਿੱਧ ਕਵੀ ਹੋਇਆ ਹੈ। ਆਪ ਜੀ ਦਾ ਜਨਮ ਸੋਲਾਂ ਸੌ ਇਕੱਤੀ ਈਸਵੀ ਨੂੰ ਝੰਗ ਜ਼ਿਲ੍ਹੇ ਦੇ ਪਿੰਡ ਅਵਾਨ ਵਿੱਚ ਹੋਇਆ। ਆਪ ਜੀ ਦੇ ਪਿਤਾ ਦਾ ਨਾਮ ਬਾਜੀਦ ਮੁਹੰਮਦ ਸੀ। ਆਪ ਜੀ ਹਜ਼ਰਤ ਹਬੀਬੁੱਲਾ ਕਾਦਰੀ ਦੇ ਚੇਲੇ ਸਨ। ਠੀਕ ਹੈ ਜੀ, ਆਪ ਜੀ ਅਰਬੀ ਫਾਰਸੀ ਦੇ ਚੰਗੇ ਵਿਦਵਾਨ ਸਨ। ਆਪ ਜੀ ਦੀਆਂ ਕਾਫੀਆਂ ਅਤੇ ਸੀਹਰਫੀਆਂ ਬੜੀਆਂ ਪ੍ਰਸਿੱਧ ਮੰਨੀਆਂ ਜਾਂਦੀਆਂ ਹਨ। ਆਪ ਜੀ ਦੀ ਰਚਨਾ ਦੀ ਹਰ ਤੁਕ ਦੇ ਅਖੀਰ ਤੇ ਹੂ ਆਉਂਦਾ ਹੈ, ਜਿਸ ਨਾਲ ਕਵਿਤਾ ਵਿੱਚ ਇੱਕ ਸੰਗੀਤਕ ਲੈਅ ਆ ਜਾਂਦੀ ਹੈ। ਠੀਕ ਹੈ ਜੀ, ਸੁਲਤਾਨ ਬਾਹੂ ਬਾਰੇ, ਸੁਲਤਾਨ ਬਾਹੂ ਪੰਜਾਬੀ ਦੇ ਪ੍ਰਸਿੱਧ ਕਵੀ ਹੋਏ। ਇਹਨਾਂ ਦਾ ਜਨਮ ਹੋਇਆ ਜੀ ਸੋਲਾਂ ਸੌ ਇਕੱਤੀ ਨੂੰ, ਕਿਸ ਜਗ੍ਹਾ ਤੇ? ਝੰਗ ਜ਼ਿਲ੍ਹੇ ਦੇ ਪਿੰਡ ਅਵਾਨ ਵਿਖੇ। ਠੀਕ ਹੈ ਜੀ, ਇਹ ਕਿਸ ਦੇ ਚੇਲੇ ਸੀ? ਹਜ਼ਰਤ ਹਬੀਬੁੱਲਾ ਕਾਦਰੀ ਦੇ। ਠੀਕ ਹੈ, ਇਹਨਾਂ ਨੂੰ ਪ੍ਰਸਿੱਧੀ ਕਿਸ ਵਿੱਚ ਮਿਲੀ ਜੀ? ਕਾਫੀਆਂ ਅਤੇ ਸੀਹਰਫੀਆਂ ਦੇ ਵਿੱਚ। ਠੀਕ ਹੈ ਜੀ, ਆਪ ਦੀ ਰਚਨਾ, ਸਭ ਤੋਂ ਮੇਨ ਗੱਲ, ਇਹਨਾਂ ਦੀ ਰਚਨਾ ਪਿੱਛੇ ਕੀ ਲਿਖਿਆ ਹੁੰਦਾ ਜੀ? ਹੂ ਲਿਖਿਆ ਹੁੰਦਾ। ਠੀਕ ਹੈ, ਜਿਵੇਂ ਇਹਨਾਂ ਨੇ ਪੁਸਤਕ ਮੰਨ ਲਓ ਇੱਕ ਤੁਕ ਲਿਖੀ, ਤੇਰੇ ਜਿਹਾ ਮੈਨੂੰ ਹੋਰ ਨਾ ਕੋਈ, ਮੈਂ ਜਿਹੀਆਂ ਲੱਖ ਤੈਨੂੰ ਹੂ। ਠੀਕ ਹੈ ਜੀ, ਹਰ ਇੱਕ ਜਦੋਂ ਵੀ ਇਹਨਾਂ ਦੀ ਇੱਕ ਲਾਈਨ, ਮੰਨ ਲਓ ਆਹ ਲਾਈਨ ਖਤਮ ਹੋ ਰਹੀ ਹੈ, ਤਾਂ ਉਸ ਦੇ ਪਿੱਛੇ ਲਿਖਿਆ ਹੋਏਗਾ ਹੂ। ਠੀਕ ਹੈ ਜੀ, ਇਹ ਇੱਕ ਸੰਗੀਤਕ ਲੈਅ ਹੈ, ਇਹਨਾਂ ਦਾ ਇੱਕ ਤਰੀਕਾ ਹੈ ਆਪਣੀ ਰਚਨਾ ਲਿਖਣ ਦਾ।
ਅੱਗੇ ਲਿਖਿਆ ਹੈ, ਆਪ ਦੀਆਂ ਰਚਨਾਵਾਂ ਵਿੱਚੋਂ ਮਜ਼ਹਬੀ ਦਿਖਾਵਿਆਂ, ਭੇਖਾਂ ਦਾ ਖੰਡਨ, ਕਰਮਕਾਂਡ ਅਤੇ ਨਰਕ ਸਵਰਗਾਂ ਤੋਂ ਉੱਪਰ ਉੱਠ ਕੇ ਕੇਵਲ ਰੱਬੀ ਮਿਲਾਪ ਦੇ ਇੱਛੁਕ ਸਨ। ਠੀਕ ਹੈ ਜੀ, ਮਤਲਬ ਕਿ ਇਹਨਾਂ ਦੇ ਰਚਨਾਵਾਂ ਵਿੱਚ ਕਿਸੇ ਵੀ ਪ੍ਰਕਾਰ ਦਾ ਦੇਖ ਦਿਖਾਵਾ, ਠੀਕ ਹੈ, ਜਾਤ ਪਾਤ, ਉਹਨਾਂ ਦਾ ਜੋ ਖੰਡਨ ਕੀਤਾ ਗਿਆ, ਕੇਵਲ ਰੱਬ ਦੇ ਮਿਲਾਪ ਦੇ ਹੀ ਗੱਲ ਕੀਤੀ ਗਈ ਹੈ। ਠੀਕ ਹੈ ਜੀ, ਇਹ ਆਪਣੀ ਰਚਨਾਵਾਂ ਰਾਹੀਂ ਜਾਤ ਪਾਤ ਦੇ ਬੰਧਨ ਤੋੜਦੇ ਨੇ। ਠੀਕ ਹੈ ਜੀ। ਅੱਗੇ ਲਿਖਿਆ ਹੈ, ਆਪ ਜੀ ਨੇ ਆਪ ਜੀ ਸੋਲਾਂ ਸੌ ਇਕਾਨਵੇਂ ਈਸਵੀ ਵਿੱਚ ਜੋਤੀ ਜੋਤ ਸਮਾ ਗਏ ਸੀ। ਠੀਕ ਹੈ, ਭਾਵੇਂ ਆਪ ਨੂੰ ਸ਼ਾਹ ਹੁਸੈਨ ਜਿੰਨੀ ਪ੍ਰਸਿੱਧੀ ਨਹੀਂ ਮਿਲੀ, ਪਰ ਆਪ ਦੀਆਂ ਰਚਨਾਵਾਂ ਸ਼ਾਹ ਹੁਸੈਨ ਦੇ ਕਲਮ ਦੇ ਬਰਾਬਰ ਹੀ ਹਨ। ਠੀਕ ਹੈ ਜੀ, ਇਹ ਵੀ ਸ਼ਾਹ ਹੁਸੈਨ ਦੇ ਬਰਾਬਰ ਦੇ ਕਵੀ ਮੰਨੇ ਜਾਂਦੇ ਨੇ। ਠੀਕ ਹੈ ਜੀ, ਅੱਗੇ ਦੇਖਦੇ ਹਾਂ। ਅੱਗੇ ਤੁਹਾਡੇ ਲਈ ਸਵਾਲ ਹੈ, ਪੰਜਾਬੀ ਸੂਫੀ ਕਾਵਿਧਾਰਾ ਦਾ ਮੋਢੀ ਕਿਸ ਨੂੰ ਮੰਨਿਆ ਜਾਂਦਾ ਹੈ? ਇਹ ਆਪਾਂ ਪਿੱਛੇ ਵੀ ਡਿਸਕਸ ਕੀਤਾ ਹੈ। ਵੀਡੀਓ ਦੇਖਣ ਬਾਅਦ ਤੁਸੀਂ ਕਮੈਂਟ ਜ਼ਰੂਰ ਕਰਨਾ ਹੈ। ਠੀਕ ਹੈ ਜੀ। ਸੋ ਦੋਸਤੋ, ਅੱਜ ਦੀ ਵੀਡੀਓ ਰਾਹੀਂ ਆਪਾਂ ਪੰਜਾਬੀ ਸੂਫੀ ਕਾਵਿਧਾਰਾ ਦੇ ਪ੍ਰਸਿੱਧ ਕਵੀ ਜੋ ਹੋਏ ਨੇ, ਉਹਨਾਂ ਬਾਰੇ ਡਿਸਕਸ ਕੀਤਾ ਹੈ ਜੀ। ਜੇਕਰ ਤੁਹਾਡੀ ਕਿਸੇ ਵੀ ਪ੍ਰਕਾਰ ਦੀ ਕੋਈ ਕੁਐਰੀ ਹੁੰਦੀ ਹੈ ਤਾਂ ਤੁਸੀਂ ਸਾਨੂੰ ਕਮੈਂਟ ਬਾਕਸ ਦੇ ਵਿੱਚ ਕਮੈਂਟ ਕਰ ਸਕਦੇ ਹੋ। ਠੀਕ ਹੈ ਜੀ। ਸੋ ਤੁਹਾਡਾ ਬਹੁਤ ਬਹੁਤ ਧੰਨਵਾਦ। ਜੇਕਰ ਤੁਹਾਨੂੰ ਵੀਡੀਓ ਚੰਗੀ ਲੱਗੀ ਤਾਂ ਚੈਨਲ ਨੂੰ ਲਾਈਕ, ਸ਼ੇਅਰ ਅਤੇ ਸਬਸਕ੍ਰਾਈਬ ਜ਼ਰੂਰ ਕਰੋ ਜੀ। ਧੰਨਵਾਦ ਜੀ।